ਮੈਂ ਤਾਂ ਸਦਾ ਕਹਿੰਦਾ ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰੇ ਨਾਲ ਅੰਮੋ ਸਾਹਮਣੇ ਆਜੋ ਊਟਵਾ ਸਾ ਇੱਕ ਨੌਜਵਾਨ ਹੈ ਜਿਹੜਾ ਅਮਰਪਾਲ ਦੇ ਸਾਥੀ ਉਹਨੇ ਇੱਕ ਬੋਲ ਵੀ ਤਕੜਾ ਚੈਲੰਜ ਉਸ ਨੂੰ ਕੀਤਾ ਦੇਣਾ ਹਾਂਜੀ ਵੀਡੀਓ ਜਾਰੀ ਕਰਕੇ ਉਹਨੇ ਕਬੂਲ ਨਾਮਾ ਕੀਤਾ ਕਿ ਮੈਂ ਜਿਹੜਾ ਚੈਲੰਜ ਹੈ ਜਗਾ ਵੀ ਠਾਡੀ ਹੋਊਗੀ ਮੀਡੀਆ ਵੀ ਠਾਡਾ ਆਊਗਾ ਨਹੀਂ ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗਾ ਹੋਊਗੀ ਉਹ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆਜੇ ਸਰਟੀਫਿਕੇਟ ਲੈ ਕੇ ਆਜੇ ਮੇਰੀ ਵੱਲੋਂ ਆਰਐਸਐਸ ਨਾਲ ਆਜੇ ਤੇ ਮੇਰੀ ਵੱਲੋਂ ਕਾਂਗਰਸੀ ਆਜੇ ਜਿਹੜਾ ਮਰਜ਼ੀ ਆ ਜਾਏ ਜਿਹਦੇ ਤੇ ਉਹ ਮੋਹਰ ਲਾ ਦੇਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ ਕੀ ਲੱਗਦਾ ਹੈ ਕਿ ਆਰਐਸਐਸ ਦੇ ਨਾਲ ਕਨੈਕਟਡ ਹੈ ਸਾਰਾ ਮੈਟਰ ਨਹੀਂ ਸਾਰੇ ਮੈਟਰ ਦੀ ਮੈਂ ਇਹ ਗੱਲ ਨਹੀਂ ਕਰਦਾ ਪਰ ਮੈਟਰ ਤੇ ਬੜਾ ਸਪਸ਼ਟ ਹੈ ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ ਤੇ ਪਰਿਵਾਰ ਕਹਿੰ ਜਾਂਦਾ ਸੀ ਇਲੈਕਸ਼ਨ ਲੜਨੀ ਨਹੀਂ ਅਖੀਰ ਤੱਕ ਕਹੀ ਜਾਂਦੇ ਐ ਪਰਵਾਹ ਤੇ ਮੀਟਿੰਗਾਂ ਵੀ ਕਰ ਰਿਹਾ ਹਲਕਿਆ ਜਾ ਕੇ ਲਗਾਤਾਰ ਯਾਰ ਕਿਹੜੇ ਵੇਲੇ ਦੀਆਂ ਗੱਲਾਂ ਕਰਦਾ ਮੈਂ ਤਾਂ ਉਸ ਤੋਂ ਪਹਿਨੋਂ ਦੀ ਗੱਲ ਕਰਦਾ ਟਿਕਟ ਐਲਾਨ ਹੋਣ ਤੋਂ ਪਹਿਲਾਂ ਉਮੀਦਵਾਰ ਐਲਾਨ ਲਣ ਤੋਂ ਪਹਿਲੋ ਥੋੜਾ ਜਿ ਤੁਸੀਂ ਵੀ ਅਪਡੇਟ ਰਿਆ ਕਰੋ ਨਾ ਹਾਂ ਠੀਕ ਹੈ ਨਾ ਉਸ ਸਮੇ ਜਿਹੜਾ ਆ ਪਰਵਾਹ ਜਿਹੜੀ ਗੱਲਾਂ ਕਰਦਾ ਰਿਹਾ ਆ ਹਾਂਜੀ ਤੇ ਜੱਕ ਦਾ ਵੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋਣਾਂ ਵਾਲੇ ਪਾਸੇ ਆ ਜਾਂਦਾ ਆ ਉਹਦੀ ਉਮੀਦਵਾਰਤਾ ਐਲਾਨ ਦਿੰਦੇ ਆ ਉਹਦੇ ਪਿੱਛੇ ਦੱਸਦੇ ਨੇ ਵੀ ਕਿਹੜੀ ਮਜਬੂਰੀ ਬਣ ਗਈ ਕਿਹੜਾ ਪੰਥ ਤੋਂ ਉਤਰਿਆ ਰਾਤੋਂ ਰਾਤ ਤੇ ਰਾਤੂ ਰਾਤੀ ਤਾਂ ਚਲਾ ਗਿਆ ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੀ ਕਿ ਭਾਈ ਅਮਰਪਾਲ ਸਿੰਘ ਇਲੈਕਸ਼ਨ ਲੜਨੀ ਲੜਨ ਲੜਨ ਕੇ ਨਾਂ ਲੜਨ ਕੋਈ ਆਇਆ ਹੋਵੇ ਕਿਸੇ ਜਥੇਬੰਦੀ ਦੀ ਪ੍ਰਵਾਨਗੀ ਦਿਖਾ ਦੇਣਾ ਕਿਸੇ ਨੂੰ ਸੱਦਿਆ ਹੋਵੇ ਉਥੇ ਚਾਰਜੀ ਘਰ ਦੇ ਤੇ ਚਾਰਜੀ ਹੋਰ ਰਲ ਕੇ ਉਥੇ ਪੰਥਕ ਉਮੀਦਵਾਰ ਦੀ ਸਾਂਝਾ ਉਮੀਦਵਾਰ ਦੀ ਸੰਗਤ ਨੇ ਕਹਿਤਾ ਜੀ ਐਲਾਨ ਕਰਤਾ ਯਾਰ ਕਿਉਂ ਵਾਰ-ਵਾਰ ਸ਼ਰਾਵੇ ਕਰਦੇ ਕਿਉਂ ਧੋਖਾ ਦਿੰਦੇ ਹੈ ਹਾਂਜੀ ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀਆਂ ਹਾਂ ਹਾਂਜੀ ਇਸ ਕਰਕੇ ਖੇਡਾਂ ਤੋ ਬਚਨ ਵਾਸਤੇ ਫਿਰ ਮੈਂ ਚੈਲੰਜ ਕਰਦਾ ਜਿਹਦੀ ਆਪਾ ਹੋ ਗੱਲ ਕਰਦਾ ਉਹ ਆਜੇ ਜਿਹੜਾ ਮਰਜੀ ਆਜੇ ਦੁਨੀਆ ਦੇ ਕਿਸੇ ਵੀ ਕੋਨੇ ਚੋਂ ਕਿਸੇ ਨੂੰ ਵੀ ਲੈ ਆਉਣ ਕੱਲਾ ਵਿਰਸਾ ਸਿੰਘ ਬਲਟੋਹਾ ਤੇ ਕੱਲਾ ਉਹ ਆਜੇ ਇੱਕ ਟੀਵੀ ਚੈਨਲ ਹੋਊ ਇੱਕ ਕਮਰਾ ਹੋਊ ਹਾਂਜੀ ਉੱਥੇ ਆਣ ਕੇ ਬਹਿਸ ਕਰ ਲੈਣਾ ਨਾਟਕ ਕਰ ਲੈਣਾ ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚਲ ਜਾਊਗਾ ਜੇ ਮੇਰੇ 'ਚ ਕੋਈ ਕਸਰ ਹੋਊ ਮੈਦਾਨ ਛੱਡ ਦੂੰ ਹਾਂਜੀ ਤੇ ਜੇ ਮੈਂ ਝੂਠਾ ਹੋਵਾਂ ਮੈਂ ਮੈਦਾਨ ਛੱਡ ਜੂੰ ਤਾਲੇ ਪਤਾ ਲੱਗ ਜੂ ਕੋਈ ਸੱਚਾ ਕਿਹੜਾ ਹੈ ਝੂਠਾ ਕਿਹੜਾ ਹੈ ਇਹ ਵੀ ਪਤਾ ਲੱਗ ਜੂਗਾ ਹਾਂਜੀ ਤੇ ਜੇ ਸਾਰਾ ਕੁਛ ਹੈ ਸਾਰਾ ਕੁਛ ਹੈ ਮਤਲਬ ਜਿਹੜੀ ਜਿੱਦੇ ਨਾਲ ਸਪਸ਼ਟ ਹੁੰਦਾ ਹੈ ਤੇ ਫਿਰ ਕਿਉਂ ਨਹੀਂ ਆਉਦੇ ਸਾਹਮਣੇ ਕਿਉਂ ਲੋਕਾਂ ਨੂੰ ਕਹਿੰਦੇ ਆ ਕਿ ਜਿਹੜਾ ਜਿਹੜਾ ਅ ਮਤਲਬ ਜੇਲ ਦੇ ਵਿੱਚੋਂ ਕਢਾਉਣਾ ਹੈ ਤੇ ਜਿਤਾਉਣਾ ਜ਼ਰੂਰੀ ਹੈ ਕਿਹੜਾ ਕਾਨੂੰਨ ਹੈ ਜੀ ਕੋਈ ਹੈਗਾ ਕੋਣ ਕੋਈ ਹੈਗਾ ਕਾਨੂੰਨ ਕੋਈ ਸਿਸਟਮ ਕੋਈ ਨਿਜ਼ਮ ਕੋਈ ਪ੍ਰਵੀਜ਼ਨ ਕੋਈ ਅਦਾਲਤੀ ਹੁਕਮ ਕਿ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਆ ਤੇ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਐ ਤੂੰਨੇ ਤੇ ਵੈਸੇ ਹੀ ਧੋਣ ਤੇ ਚੋਣ ਤੇ ਚੋਣ ਤੇ 6 ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ ਕੋਈ ਫਾਂਸੀ ਦੀ ਸਜ਼ਾ ਥੋੜੀ ਹੋਈ ਆ ਜਾਂ ਉਮਰ ਕਾਇ ਥੋੜੀ ਹੋਈ ਆ ਮੈਂ ਸੱਚੇ ਪਾਤਸ਼ਾਹ ਮੈਂ ਮਜ਼ਦੂਰੀ ਗੱਲ ਨੂੰ ਇਹਨੂੰ ਕੋਈ ਪੁੱਠਾ ਨਾ ਲਵੇ ਮੇਰਾ ਕਹਿਣ ਦਾ ਮਤਲਬ ਹੈ ਹਾਂਜੀ ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਵਾਸਤੇ ਉਹਦੀ ਭੈਣ ਖੜੀ ਕੀਤੀ ਸੀ ਉਹਦੇ ਸਾਰੇ ਹੀ ਹੋਰ ਪਾਸੇ ਚੱਲੇ ਸੀਗੇ ਜਿਹੜੇ ਆਪਣੇ ਆਪ ਨੂੰ ਪੰਥਰ ਕਹਿੰਦੇ ਆ ਤੇ ਉਹਦੀ ਭੈਣ ਦਾ ਜੋ ਨਰਾਦਰ ਕੀਤਾ ਉਹ ਉਹਦੀ ਭੈਣ ਦਾ ਨਰਾਦਰ ਨਹੀਂ ਜਿਹੜਾ 29 ਸਾਲਾਂ ਤੋਂ ਫਾਂਸੀ ਦੇ ਤੱਕ ਇੱਥੇ ਖੜੋਤਾ ਉਹਦਾ ਨਰਾਦਰ ਸੀਗਾ ਤੇ ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ ਜਿਹੜਾ ਪਾਰਲੀਮੈਂਟ ਦੀ ਚੋਣ ਜਿੱਤ ਜਾਂਦਾ ਆ ਤੇ ਉਹ ਰਿਹਾਂ ਹੋ ਜਾਂਦਾ ਹੈ ਕਿ ਕਿਤੇ ਕਾਨੂੰਨ ਦਿਖਾ ਦਿਓ ਕੋਈ ਨਿਯਮ ਦਿਖਾ ਦਿਓ ਤੇ ਠੀਕ ਹੈ ਜੀ ਅਸੀਂ ਵੈਸੇ ਹੀ ਕਹਾਂਗੇ ਇਹਨੂੰ ਬਣਾ ਕੇ ਭੇਜਦੇ ਆ ਪੁਰਵਾਸਾ ਤੁਸੀਂ ਸਪੀਚ ਦੇ ਦੌਰਾਨ ਕਿਹਾ ਕਿ ਤੁਸੀਂ ਅੰਮ੍ਰਿਤਪਾਲ ਦੇ ਘਰ ਗਏ ਰਹੇ ਉਹਨਾਂ ਦੇ ਸਮਰਥਨ ਮੰਗਣ ਗਏ ਸੀ ਉਹਨਾਂ ਦੇ ਪਰਿਵਾਰ ਦੇ ਕੋਲ ਇੱਕ ਪਾਸੇ ਤੁਸੀਂ ਉਹਨਾਂ ਨੂੰ ਆਰਐਸਐਸ ਦਾ ਏਜੰਟ ਸਮਝਦੇ ਹੋ ਮਨਦੇ ਹੋ ਤੇ ਮੈਂ ਇਹ ਸਮਝਿਆ ਕਿ ਤੁਸੀਂ ਆਰਐਸਐਸ ਦੇ ਏਜੰਟ ਦੇ ਘਰ ਸਮਰਥਨ ਮੰਗਣ ਗਏ ਸੀ ਨਹੀਂ ਮੈਂ ਤਾਂ ਨਹੀਂ ਕਿ ਆਰਐਸਐਸ ਦਾ ਏਜੰਟ ਐ ਅਜ ਕੋਈ ਗੱਲ ਹੀ ਨਹੀਂ ਕੀਤੀ ਆਰਐਸਐਸ ਏਜੰਟ ਲਿਆ ਮੈਂ ਇਹ ਕਹਿ ਸਪਸ਼ਟ ਕਰਨ ਆਰਐਸਐਸ ਦਾ ਕਨੈਕਸ਼ਨ ਕੀ ਹੈ ਕਨੈਕਸ਼ਨ ਕੀ ਹੈ ਉੱਚ ਰੋਲ ਕੀ ਹੈ ਕਿਸ ਆਰਐਸਐਸ ਦਾ ਏਜੰਟ ਜਿਹੜਾ ਹੈ ਆਰਐਸਐਸ ਦਾ ਆਗੂ ਆਥੇ ਆਗੂ ਜਿਹੜਾ ਆਗੂ ਆ ਕੇ ਕਹਿੰਦਾ ਹੈ ਕਿ ਚੋਣਾਂ ਦਾ ਵਿੱਚ ਉਹ ਖੜਨਗੇ ਜਾਂ ਉਮੀਦਵਾਰੀ ਉਹਨਾਂ ਦੀ ਜੀ ਥੋੜੀ ਜੀ ਪੱਤਰਕਾਰ ਤਾਂ ਸਿੱਖੋ ਹਾਂਜੀ ਪੱਤਰਕਾਰ ਤਾਂ ਸਿੱਖੋ ਮੇਰਾ ਖਿਆਲ ਉਹਨਾਂ ਜੀ ਕਿਤੇ ਆਪਾਂ 12ਵੀਂ ਜਾਂ ਬੀਏ ਪੜ੍ਹ ਕੇ ਤੇ ਪੱਤਰਕਾਰ ਬਣ ਜਾਈਏ ਚੰਗੇ ਜੀ ਸਿੱਖੋ ਸਾਹਿਬ ਤੁਸੀਂ ਹੁਣ ਆਪਣੇ ਉਹਨਾਂ ਤੋਂ ਕੋਈ ਬਿਆਨ ਤੋਂ ਮੁਕਰ ਰਹੇ ਮੈਂ ਮੈਂ ਹੰਤ ਤੋਂ ਕਿਉਂ ਮੁਕਰੂੰਗਾ ਜੀ ਮੇਰੇ ਸੁਣ ਲਓ ਸਪੀਚ ਇੱਥੇ ਲੁਕਾਉਂ ਗੋਲੀ ਥੋੜੀ ਸੁਣ ਕੇ ਤੁਹਾਨੂੰ ਸਵਾਲ ਕਰਦਾ ਸਵਾਲ ਸਿੱਧਾ ਹੈ ਜੀ ਮੈਂ ਇਹ ਕਿਹਾ ਕਿ ਆਰਐਸਐ ਉਹ ਉਮੀਦਵਾਰਤਾ ਐਲਾਨਣ ਦਾ ਅਧਿਕਾਰ ਕਿਵੇਂ ਰੱਖਦਾ ਜੇ ਆਰਐਸਐਸ ਦਾ ਆਗੂ ਉਮੀਦਵਾਰਤਾ ਲਾਣਦਾ ਹੈ ਤੇ ਸ਼ੰਕੇ ਦੇ ਉੱਠਣ ਕੀ ਦੱਸ ਦੇ ਨੇ ਕਨੈਕਸ਼ਨ ਕੀ ਹੈ